ਸਾਰੀਆਂ ਪਾਰਟੀਆਂ ਦੇ ਬੰਦੇ ਆਪਦੇ ਦਿਲ 'ਤੇ ਹੱਥ ਰੱਖ ਕੇ ਇਹ ਕਹਿ ਦੇਣ, ਮੈਂ ਮੰਨ ਜੂੰਗਾ ਵੀ ਅਸੀਂ ਬਾਦਲ ਸਾਹਿਬ ਤੋਂ, ਬਾਦਲ ਸਾਹਿਬ ਦੀ ਸਰਕਾਰ 'ਚ ਅਸੀਂ ਕੰਮ ਨਹੀਂ ਲਿਆ। ਹਰੇਕ ਪਾਰਟੀ ਦੇ ਬੰਦੇ ਨੇ ਕੰਮ ਲਿਆ ਉਹ ਇੱਕ ਅੱਧਾ ਪੱਕਾ। ਮੈਨੂੰ ਇੱਥੇ ਕਿਸੇ ਨੇ ਪੁੱਛਿਆ ਵੀ ਇੰਨੀ ਵਿਰੋਧਤਾ ਦੇ ਬਾਵਜੂਦ ਵੀ akalidal ਬਠਿੰਡੇ ਤੋਂ ਕਿਵੇਂ ਜਿੱਤ ਜਾਂਦਾ ਹੈ ਜਿਹੜੇ। ਤੁਹਾਨੂੰ ਪਤਾ ਜਿਹੜਾ ਆਪਣਾ ਮਲੋਟ ਹੈ ਉਹ ਵੀ ਮਿੰਨੀ ਚੰਡੀਗੜ੍ਹ ਬਣਨਾ ਸੀ ਬੀਬੀ ਸੁਰਿੰਦਰ ਕੌਰ ਬਾਦਲ ਜੀ ਕਰਕੇ, ਪਰ ਉਹ ਰਹਿ ਗਿਆ। ਉਹਦਾ ਕਾਰਨ ਵੀ ਤੁਹਾਨੂੰ ਦੱਸਦਾ ਮੈਂ। ਬਠਿੰਡੇ ਸ਼ਹਿਰ ਨੂੰ ਪਹਿਲਾਂ ਬੈਕਵਰਡ ਮੰਨਦੇ ਸੀ, ਇਹ ਕਈ ਗਾਣਿਆਂ ਵਿੱਚ ਵੀ ਕਿਹਾ ਗਿਆ। ਅੱਜ ਬਠਿੰਡੇ ਨੂੰ ਬੰਬੇ ਤੱਕ ਲੋਕ ਜਾਣਦੇ ਆ, ਭਾਵੇਂ ਉਹ ਬਠਿੰਡਾ ਹੀ ਆਦੇ ਹੁਣ। ਅੱਜ ਜੇ ਕੋਈ ਨਵੀਂ ਚੀਜ਼ ਬਣਦੀ ਹੈ ਨਾ ਪੰਜਾਬ 'ਚ, ਸਭ ਤੋਂ ਪਹਿਲਾਂ ਬਠਿੰਡੇ ਆਉਂਦੀ ਹੈ। ਜੋ ਵੀ ਜੋ ਵੀ ਸੰਭਵ ਚੀਜ਼ ਬਠਿੰਡੇ ਦੀ ਤਰੱਕੀ ਵਾਸਤੇ ਬਣ ਸਕਦੀ ਸੀ ਉਹ ਬਣਾਈ ਹੈ। ਅੱਜ ਬਠਿੰਡਾ ਵੇਖ ਲਓ, ਪੂਰਾ ਮਸ਼ਹੂਰ ਸ਼ਹਿਰ ਹੈ। ਮੈਨੂੰ ਬਥੇਰੇ ਲੋਕ ਕਹਿ ਦਿੰਦੇ ਤੁਸੀਂ ਲੰਬੇ ਵਾਲਿਆਂ ਨੇ ਬਾਦਲ ਸਾਹਿਬ ਨਾਲ ਗੱਦਾਰੀ ਕਰੀ ਹੈ। ਬਾਦਲ ਸਾਹਿਬ ਨੇ ਗਰੀਬਾਂ ਵਾਸਤੇ ਬਥੇਰਾ ਕੁਛ ਕਰਿਆ, ਭਾਵੇਂ ਉਹ ਸ਼ਗਨ ਸਕੀਮਾਂ ਹੋਣ, ਭਾਵੇਂ ਉਹ ਚੈੱਕ ਹੋਣ, ਭਾਵੇਂ ਉਹ ਮਕਾਨ ਬਣਾ ਕੇ ਦਿੱਤੇ ਹੋਣ। ਅਤੇ ਉਵੇਂ ਹੀ ਜ਼ਿਮੀਂਦਾਰਾਂ ਵਾਸਤੇ ਬਥੇਰਾ ਕੁਛ ਕਰਿਆ, ਭਾਵੇਂ ਉਹ ਟਿਊਬਵੈੱਲ ਕਨੈਕਸ਼ਨ ਹੋਣ, ਭਾਵੇਂ ਪੱਕੇ ਖਾਲ ਹੋਣ, ਹੋਰ ਬਥੇਰਾ ਕੁਛ ਹੈ। ਲੰਬੀ ਨੂੰ ਤਾਂ ਨਾ ਬਾਦਲ ਸਾਹਿਬ ਨੇ ਗੋਦ ਲਿਆ ਹੋਇਆ ਸੀਗਾ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਅੱਜ ਆਪਾਂ video ਬਣਾ ਰਹੇ ਹਾਂ। ਤੁਹਾਨੂੰ ਪਤਾ ਹੀ ਹੈ ਮੈਂ ਮੋਹਾਲੀ ਆਇਆ ਹੋਇਆ ਅਤੇ ਮੈਂ ਪਿਛਲੇ ਬਲਾਗ 'ਚ ਇੱਕ ਦੁਕਾਨ ਦਿਖਾਈ ਸੀ, ਜਿਹੜਾ ਸਾਡੇ ਸੁਸਾਇਟੀ ਦੇ ਨਾਲ ਪਿੰਡ ਹੈ ਰਾਏਪੁਰ ਕਲਾਂ ਦੇ ਵਿੱਚ ਖਾਨ ਸਾਹਿਬ ਦੀ। ਅਤੇ ਮੈਂ ਗਿਆ ਉਹਨਾਂ ਦੇ ਜਾਂਦੇ ਰਹਿੰਦੇ ਦੁਕਾਨ 'ਤੇ, ਅਤੇ ਉਹ ਨਿਊਜ਼ ਦੇਖੀ ਜਾਂਦੇ ਸੀ। ਮੈਨੂੰ ਕਹਿੰਦੇ ਵੀ ਭਾਈ ਸਾਹਿਬ ਤੁਸੀਂ ਲੰਬੀ ਏਰੀਏ ਤੋਂ, ਬਠਿੰਡੇ ਤੋਂ, ਵੀ akalidal ਦੇ ਇੰਨੇ ਮਾੜੇ ਹਾਲਾਤ ਹੈ ਵੀ ਬਠਿੰਡੇ ਤੋਂ ਜਾਂ ਲੰਬੀ ਤੋਂ ਕਿਵੇਂ ਵੋਟ ਵੱਧ ਜਾਂਦੀ ਹੈ akalidal ਦੀ। ਤਾਂ ਫਿਰ ਮੈਂ ਉਹਨਾਂ ਨਾਲ ਗੱਲਾਂ ਕਰੀਆਂ, ਉਹਨਾਂ ਨੂੰ ਦੱਸਿਆ ਵੀ ਕੀ ਕਾਰਨ ਰਹੇ ਹੈ। ਅਤੇ ਅੱਜ ਆਪਾਂ ਉਹੀ ਗੱਲਬਾਤ ਕਰਦੇ ਹਾਂ ਵੀ ਕੀ ਕਾਰਨ ਹੈ ਜਿਹੜਾ ਬਠਿੰਡੇ ਤੋਂ ਬੀਬੀ ਲਗਾਤਾਰ ਚੌਥੀ ਵਾਰੀ mp ਬਣੇ ਆ। ਅਤੇ ਫਿਰ ਮੈਂ ਉਹਨਾਂ ਨੂੰ ਦੱਸਣ ਲੱਗ ਗਿਆ ਵੀ ਜਦੋਂ ਬਾਦਲ ਸਾਹਿਬ ਹੁੰਦੇ ਸੀ, ਉਹ ਸਾਡੇ ਪਿੰਡਾਂ 'ਚ ਲੋਕਾਂ ਨਾਲ, ਸਾਡੇ ਪਿੰਡ ਦੇ ਨਾਲ ਵੀ, ਆਸੇ ਪਾਸੇ ਦੇ ਪਿੰਡਾਂ ਨਾਲ ਵੀ ਕਿਹੋ ਜਿਹਾ ਮਤਲਬ ਵਰਤਦੇ ਸੀ, ਉਹਨਾਂ ਨਾਲ ਕਿੰਨੇ ਪਿਆਰ ਨਾਲ ਰਹਿੰਦੇ ਸੀ। ਅਤੇ ਉਹ ਵਾਕਈ ਹੈਰਾਨ ਕਰ ਦੇਣ ਵਾਲੀਆਂ ਗੱਲਾਂ ਸੀ। ਉਹ ਕਹਿੰਦੇ ਵੀ ਵੀ ਇੱਕ cm ਹੋ ਕੇ ਬੰਦਾ ਵੀ ਇੰਨਾ ਡਾਊਨ ਟੂ ਅਰਥ ਅਸੀਂ ਕਦੇ ਸੋਚਿਆ ਹੀ ਨਹੀਂ ਗਾ। ਵੀ ਉਹ ਕਹਿੰਦੇ ਸੁਣਦੇ ਜ਼ਰੂਰ ਹੁੰਦੇ ਸੀ ਵੀ ਲੰਬੀ ਹਲਕੇ ਦੇ ਵਿੱਚ ਆਹ ਸਹੂਲਤਾਂ ਮਿਲੀਆਂ, ਦੇਖੀਆਂ ਤਾਂ ਕਦੇ ਹੈ ਨਹੀਂ। ਫਿਰ ਮੈਂ ਉਹਨਾਂ ਨੂੰ video ਦਿਖਾਈ, ਜਿਹੜੀ ਮੈਂ video ਬਣਾਈ ਸੀ ਮਤਲਬ ਮੋਟੇ-ਮੋਟੇ ਕੰਮਾਂ ਵਾਲੀ, ਵੀ ਸਾਡੇ ਲੰਬੀ ਹਲਕੇ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਹ ਆਹ ਕੰਮ ਕਰੇ ਆ। ਅਤੇ ਉਹਨਾਂ ਨੂੰ ਵੇਖ ਕੇ ਵੀ ਵਧੀਆ ਲੱਗਿਆ। ਉਹ ਕਹਿੰਦੇ ਯਾਰ ਫਿਰ ਤਾਂ ਮਤਲਬ ਤੁਹਾਡਾ ਹੱਕ ਬਣਦਾ ਉੱਥੋਂ ਵੋਟ ਵਧਾ ਕੇ ਦੇਣ ਦਾ, ਅਤੇ ਤੁਹਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਇਹ।
ਅਤੇ ਆਪਾਂ ਬੀਬੀ harsimratkaurbadal ਦੀ ਤਾਂ ਬਾਅਦ 'ਚ ਗੱਲ ਕਰਦੇ ਹਾਂ ਵੀ ਕਿਉਂ ਜਿੱਤੇ। ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਅੱਧੇ ਲੋਕਾਂ ਨੂੰ ਤਾਂ ਪਤਾ ਹੈ, ਅੱਧਿਆਂ ਨੂੰ ਨਹੀਂ ਪਤਾ ਹੋਣਾ ਵੀ ਜਿਵੇਂ ਬਠਿੰਡੇ ਦਾ ਨਕਸ਼ਾ ਬਦਲਿਆ ਨਾ ਅੱਜ, bathinda ਬਹੁਤ ਸੋਹਣਾ ਬਣ ਗਿਆ, ਬੜੀ ਡਿਵੈਲਪਮੈਂਟ ਬਠਿੰਡੇ ਦੇ ਵਿੱਚ ਹੋਈ ਜਾਂਦੀ ਹੈ ਜਾਂ ਹੋ ਗਈ ਹੈ। ਜਿਵੇਂ ਇਹਦਾ ਕਾਰਨ ਬੀਬੀ harsimratkaurbadal ਹੈ। ਆਈਂ ਮਲੋਟ ਹੈ ਜਿਹੜਾ, ਮਲੋਟ ਨੂੰ ਬਣਾਉਣਾ ਸੀ ਮਿੰਨੀ ਚੰਡੀਗੜ੍ਹ, ਇਹ ਗੱਲ ਸੱਚੀ ਹੈ। ਅਤੇ ਇਹ ਬਣਾਉਣਾ ਸੀ ਬੀਬੀ ਸੁਰਿੰਦਰ ਕੌਰ ਬਾਦਲ ਜੀ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਧਰਮ ਪਤਨੀ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਮਾਤਾ ਜੀ ਨੇ। ਉਹਨਾਂ ਨੇ ਸੁਪਨਾ ਦੇਖਿਆ ਸੀ ਇਹ, ਅਤੇ ਉਹ ਲਗਭਗ ਕੰਮ ਸਟਾਰਟ ਵੀ ਹੋ ਗਿਆ ਸੀਗਾ। ਸਭ ਤੋਂ ਵੱਡਾ ਕੰਮ ਤਾਂ ਸੀਗਾ ਜਿਵੇਂ ਮਲੋਟ ਦਾ ਆਪਣੇ ਮੇਨ ਬਾਜ਼ਾਰ ਹੈ, ਉਹਨੂੰ ਲੋਹਾ ਬਾਜ਼ਾਰ ਜਿਹੜਾ, ਉਹਦੇ ਵਿੱਚ ਮੇਨ ਬਾਜ਼ਾਰ ਦੇ ਵਿੱਚ ਉੱਥੇ ਟਰੈਫਿਕ ਬਹੁਤ ਹੁੰਦਾ, ਤੁਹਾਨੂੰ ਪਤਾ ਹੀ ਹੈ, ਅਤੇ ਉਹ ਜਮਾਂ ਮੇਨ ਬਾਜ਼ਾਰ ਦੇ ਵਿੱਚ ਆ ਗਿਆ। ਸਾਰਾ ਲੋਹਾ ਬਾਜ਼ਾਰ ਬੀਬੀ ਨੇ ਮਤਲਬ ਉੱਥੇ ਲੈ ਕੇ ਆਉਣਾ ਸੀ ਜਿੱਥੇ ਆਪਣਾ ਰਾਧਾ ਸੁਆਮੀ ਜੀ ਦਾ ਡੇਰਾ ਹੈ, ਰਥੜੀਆਂ ਲੰਘ ਕੇ। ਤੁਸੀਂ ਹੁਣ ਵੀ ਮਲੋਟ ਨੂੰ ਜਾਓਗੇ ਨਾ, ਜੇ ਉਹ ਰਥੜੀਆਂ ਲੰਘੋਗੇ ਤਾਂ ਖੱਬੇ ਹੱਥ ਹਜੇ ਵੀ ਉਹ ਮਤਲਬ ਹੈਗਾ ਥਾਂ, ਜਗ੍ਹਾ ਪਈ ਹੈ। ਅਤੇ ਹੁਣ ਤੱਕ ਉੱਥੇ ਘਾਹ ਘੂਹ ਉੱਗਰ ਗਿਆ, ਲਾਈਟਾਂ ਲੂਟਾਂ ਲੱਗ ਗਈਆਂ ਸੀ, ਸੜਕਾਂ ਬਣ ਗਈਆਂ ਸੀ, ਸਾਰਾ ਲੋਹਾ ਬਾਜ਼ਾਰ ਉੱਥੇ ਜਾਣਾ ਸੀ। ਅਤੇ ਹੋਰ ਕਈ ਪ੍ਰੋਜੈਕਟ ਲੈ ਕੇ ਆ ਰਹੇ ਸੀ, ਜਿਵੇਂ ਮਿਮਟ ਵੀ ਹੈਗਾ ਉੱਥੇ ਜਾਂ ਪਾਰਕ ਬਣੇ ਹੋਏ ਆ। ਹਜੇ ਹੌਲੀ ਹੌਲੀ ਫਿਰ ਕੰਮ ਹੋਣਾ ਸੀ, ਉਹ ਫਿਰ ਕਿਸੇ ਕਾਰਨਾਂ ਕਰਕੇ ਇਹ ਚੀਜ਼ ਨਹੀਂ ਹੋ ਪਾਈ ਅਤੇ ਬੀਬੀ ਜੀ ਵੀ ਦੁਨੀਆਂ ਤੋਂ ਚਲੇ ਗਏ, ਉਹ ਫਿਰ ਸੁਪਨਾ ਵਿੱਚ ਹੀ ਰਹਿ ਗਿਆ। ਪਰ ਜਿਹੜਾ ਸੁਪਨਾ ਬਠਿੰਡੇ ਕਰਕੇ ਸੋਚਿਆ ਸੀ, ਤੁਹਾਨੂੰ ਪਤਾ ਪਹਿਲਾਂ ਬਠਿੰਡੇ ਨੂੰ ਲੋਕ ਬਹੁਤ ਬੈਕਵਰਡ ਮੰਨਦੇ ਹੁੰਦੇ ਸੀ ਵੀ ਬਹੁਤ ਪਛੜੇ ਏਰੀਆ। ਬਥੇਰੇ ਥਾਵਾਂ 'ਤੇ ਤਾਂ ਇਹੋ ਜਿਹੇ ਹਾਲਾਤ ਵੀ ਸੀ ਵੀ ਲੋਕ ਛੇਤੀ ਕਿਤੇ ਰਿਸ਼ਤਾ ਵੀ ਨਹੀਂ ਕਰਦੇ ਸੀ, ਕਹਿੰਦੇ ਸੀ ਅਨਪੜ੍ਹ ਲੋਕ ਇੱਥੋਂ ਦੇ, ਫਲਾਨਾ ਧਮਕਾ ਸੀਗੀ। ਇਹ ਗੱਲ ਸੱਚੀ ਹੈ ਅਤੇ ਗਾਣਿਆਂ ਵਿੱਚ ਵੀ ਕਈ ਵਾਰੀ ਜ਼ਿਕਰ ਹੋਇਆ। ਪਹਿਲਾਂ ਜਿਵੇਂ ਮੈਨੂੰ ਲੱਗਦਾ ਗਾਣਾ ਸੀ ਇੱਕ ਮਾਨਸਾ bathinda, ਜਿਹੜੇ ਬੈਕਵਰਡ ਸੁਣੀ ਦੇ, ਉਹ ਵੀ ਅੱਜ ਕੱਲ੍ਹ ਮਸ਼ਹੂਰ ਨੇ। ਹੂੰ ਅਤੇ ਜਾਂ ਜਿਵੇਂ ਸਿੱਧੂ ਮੂਸੇਵਾਲਾ ਸਾਹਿਬ ਅਕਸਰ ਹੀ ਗੱਲ ਕਰਦੇ ਹੁੰਦੇ ਸੀ ਵੀ ਸਾਨੂੰ ਬੈਕਵਰਡ ਕਹਿੰਦੇ ਆ। ਅਤੇ ਉਹ ਚੀਜ਼ ਨੂੰ ਮਤਲਬ ਬੀਬੀ ਨੇ ਕਰਕੇ ਦਿਖਾਇਆ ਵੀ ਅਸੀਂ ਕਿਸੇ ਗੱਲੋਂ ਘੱਟ ਨਹੀਂ, ਇਹ ਸਭ ਨੂੰ ਪਤਾ। ਇਹੀ ਸਭ ਤੋਂ ਵੱਡਾ ਕਾਰਨ ਰਿਹਾ ਜਿਹੜੀ ਬੀਬੀ ਇੱਥੋਂ ਲਗਾਤਾਰ ਜਿੱਤਦੇ ਆ ਰਹੇ ਆ। ਹੁਣ ਪਹਿਲਾਂ ਆਪਾਂ ਗੱਲ ਕਰਦੇ ਹਾਂ lambi ਹਲਕੇ ਦੀ। lambi ਹਲਕੇ ਬਾਰੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਚੀਫ ਮਿਨਿਸਟਰ ਪੰਜਾਬ ਦੇ ਹੋਣ ਜਾਂ ਨਾ ਹੋਣ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਕੋਈ ਬੰਦਾ ਗਰੀਬ ਹੈ, ਕੋਈ ਅਮੀਰ ਹੈ, ਕਿਸੇ ਕੋਲ ਜ਼ਮੀਨ ਹੈ, ਕਿਸੇ ਕੋਲ ਜ਼ਮੀਨ ਦਾ ਔੜਾ ਵੀ ਨਹੀਂ, ਉਹਨਾਂ ਨੇ ਹਰੇਕ ਦੇ ਘਰੇ ਆਉਣਾ, ਹਰੇਕ ਦੇ ਘਰੇ ਆ ਕੇ ਜਾਂਦੇ ਸੀ, ਦੁੱਖ 'ਚ ਸੁੱਖ 'ਚ। ਸੁੱਖ 'ਚ ਭਾਵੇਂ ਰਹਿ ਜਾਣ ਕਦੇ ਵੀ ਵਿਆਹ ਸ਼ਾਦੀ 'ਤੇ ਨਹੀਂ ਆਇਆ ਗਿਆ, ਕੋਈ ਗੱਲ ਨਹੀਂ, ਪਰ ਤੁਸੀਂ ਯਕੀਨ ਮੰਨੋਗੇ ਵੀ ਗਮੀ ਤਾਂ ਹਰੇਕ ਦੇ ਆਉਂਦੇ ਆਉਂਦੇ ਸੀ, ਉਵੇਂ ਬੈਠ ਕੇ ਜਾਂਦੇ ਹਰੇਕ ਦੇ ਘਰੇ, ਪੰਦਰਾਂ ਵੀਹ ਮਿੰਟ ਲਾ ਕੇ ਜਾਂਦੇ। ਦੇਖ ਲਓ ਮੌਜੂਦਾ ਪੰਜਾਬ ਦੇ cm ਹੋਣ ਅਤੇ ਹਰੇਕ ਦੇ ਘਰੇ ਜਾ ਕੇ ਆਉਣਾ ਵੀ ਪਿੰਡ 'ਚ ਵੀ ਕਿਹਦੇ ਕਿਹਦੇ ਮਰਗ ਹੋਈ ਹੈ, ਫਿਰ ਉਹਦੇ ਘਰੇ ਜਾਣਾ। ਉਹ ਬੰਦੇ ਨੂੰ ਬਕਾਇਦਾ ਨਾਂ ਨਾਲ ਜਾਣਦੇ ਸੀ। ਹੂੰ ਸਰਪੰਚਾਂ ਨਾਲ ਬੜੇ ਪਿਆਰ ਨਾਲ ਗੱਲ ਕਰਨੀ, ਮੈਂਬਰਾਂ ਨਾਲ ਬੜੇ ਪਿਆਰ ਨਾਲ ਗੱਲ ਕਰਨੀ, ਕਾਕਾ ਜੀ ਕਿਵੇਂ ਹਾਲਾਤ ਹੈ। ਜਦੋਂ ਹਰੇਕ ਦੇ ਘਰੇ ਜਾਂਦੇ ਪੁੱਛਦੇ, ਭਾਈ ਕੋਈ ਲੋੜ ਹੈ, ਮੇਰੇ ਲੋ ਮੇਰੇ ਲਾਇਕ ਸੇਵਾ ਹੈ ਤਾਂ ਮੈਨੂੰ ਦੱਸਿਓ। ਤੁਸੀਂ ਵੇਖ ਲਓ ਵੀ ਜਿਵੇਂ ਆਪਾਂ ਕਿਸੇ ਦੇ ਘਰੇ ਜਾਂਦੇ ਹਾਂ ਨਾ, ਆਪਾਂ ਵੀ ਇੰਨੇ ਪਿਆਰ ਨਾਲ ਮਤਲਬ ਉਵੇਂ ਨਹੀਂ ਕਰ ਪਾਉਂਦੇ ਜਿਵੇਂ ਮਤਲਬ ਉਹ ਵਰਤਦੇ ਸੀ ਲੋਕਾਂ ਨਾਲ।
ਫਿਰ ਲੋਕਾਂ ਦਾ ਤਾਂ ਪਿਆਰ ਹੋਣਾ ਹੀ ਸੀ। ਹੁਣ ਬਥੇਰੇ ਲੋਕ ਤਾਂ ਸਾਨੂੰ ਕਹਿ ਦਿੰਦੇ ਆ ਵੀ ਤੁਸੀਂ ਇੰਨਾ ਕੰਮ ਲੈ ਕੇ ਵੀ ਬਾਦਲ ਸਾਹਿਬ ਨੂੰ ਹਰਾਤਾ, ਇੱਕ ਵਾਰੀ ਹਰੇ ਵੀ ਹੈ। ਅਤੇ ਚਲੋ ਆਪਾਂ ਤਾਂ ਵੋਟ ਪਾਈ ਸੀ, ਬਥੇਰੇ ਲੋਕ ਜਿਹੜੇ ਕੰਮ ਕੁਮ ਲੈ ਕੇ ਨਹੀਂ ਵੋਟ ਪਾਉਂਦੇ। ਤੁਸੀਂ ਹੁਣ ਇੰਨੇ ਜਾਣੇ ਉਹਦੇ ਦਿਲ 'ਤੇ ਹੱਥ ਰੱਖ ਕੇ ਕਹਿ ਦਿਓ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਤੁਸੀਂ ਕੰਮ ਨਹੀਂ ਲਿਆ, ਭਾਵੇਂ ਕਿਸੇ ਪਾਰਟੀ ਦੇ ਹੋ, ਸਹੀ ਸਹੀ। ਅਤੇ ਹੁਣ ਜੇ ਆਪਾਂ ਕੰਮਾਂ ਦੀ ਗੱਲ ਕਰੀਏ, ਕੰਮ ਤੁਸੀਂ ਵੇਖ ਲਓ ਵੀ ਗਰੀਬਾਂ ਵਾਸਤੇ ਤਾਂ ਬਾਹਲਾ ਕੁਛ ਕਰਿਆ ਬਾਦਲ ਸਾਹਿਬ ਨੇ, ਬਹੁਤ ਜ਼ਿਆਦਾ, ਜਿੰਨਾ ਵੀ ਕਹਿ ਦਈਏ। ਭਾਵੇਂ ਉਹ ਸ਼ਗਨ ਸਕੀਮ ਸੀਗੀ, ਭਾਵੇਂ ਉਹ ਰਾਸ਼ਨ ਵਾਲਾ ਕੰਮ ਸੀਗਾ, ਅਤੇ ਹੋਰ ਬਥੇਰੀਆਂ ਸਹੂਲਤਾਂ, ਹੁਣ ਕਿੰਨੀਆਂ ਕੁ ਮੇਰੇ ਤਾਂ ਯਾਦ ਵੀ ਨਹੀਂ ਕਿੰਨੀਆਂ ਕੁ ਕੁਛ ਦਿੱਤਾ। ਰਾਸ਼ਨ ਕਾਰਡ ਅਤੇ ਇਲਾਜ ਵਾਲੇ ਕਾਰਡ ਅਤੇ ਮੁਆਵਜ਼ੇ, ਜਿਹੜੇ ਮਕਾਨ ਰਿਪੇਅਰ ਦੇ ਚੈੱਕ, ਬਾਥਰੂਮ ਬਣਾ ਕੇ ਦਿੱਤੇ ਨਵੇਂ ਟਾਈਪ ਦੇ ਨਹਾਉਣ ਵਾਲੇ, ਹੂੰ ਫਲੱਸ਼ਾਂ ਫਲੁਸ਼ਾਂ ਵਿਦ ਰੰਗ ਕਰਕੇ ਸਭ ਕੁਛ। ਅਤੇ ਜਿਵੇਂ ਚੈੱਕ ਦੇਣੇ ਆਹ ਵੀ ਮਤਲਬ ਵੀ ਘਰ ਬੰਦੇ ਦਾ ਨਹੀਂ ਸਹੀ ਹੁੰਦਾ, ਨਵੇਂ ਕਮਰਿਆਂ ਦੇ ਚੈੱਕ ਦੇਣੇ, ਸਾਰਾ ਕੁਛ ਹੀ ਬਾਦਲ ਸਾਹਿਬ ਨੇ ਕਰਿਆ ਹੋਇਆ ਇਕੱਲੇ ਇਕੱਲੇ ਬੰਦੇ ਵਾਸਤੇ, ਇਕੱਲੇ ਇਕੱਲੇ ਪਰਿਵਾਰ ਵਾਸਤੇ। ਕੋਈ ਬੰਦਾ ਐਂ ਨਹੀਂ ਕਹਿ ਸਕਦਾ ਬਾਦਲ ਸਾਹਿਬ ਤੋਂ ਕੰਮ ਨਹੀਂ ਲਿਆ। ਬਹੁਤ ਘੱਟ ਚਾਂਸ ਹੋਊਗਾ ਵੀ ਆਪਣੇ ਏਰੀਏ ਦੇ ਬੰਦੇ ਨੇ ਬਾਦਲ ਸਾਹਿਬ ਤੋਂ ਇੱਕ ਵੀ ਕੰਮ ਨਾ ਲਿਆ ਹੋਵੇ, ਬਹੁਤ ਘੱਟ ਚਾਂਸ ਹੋਊਗਾ। ਅਤੇ ਬਾਕੀ ਜਿਹੜੇ ਬੱਚੇ ਹੁਸ਼ਿਆਰ ਹੁੰਦੇ ਸੀ ਉਹਨਾਂ ਦੀ ਵੀ ਕਦਰ ਪੈਂਦੀ ਸੀ। ਪੜ੍ਹਾਈ ਬਾਦਲ ਸਾਹਿਬ ਫੀਸ ਭਰਦੇ ਰਹੇ ਬੱਚਿਆਂ ਦੀ, ਜਿਹੜੇ ਬੱਚੇ ਹੁਸ਼ਿਆਰ ਸੀ ਉਹਨਾਂ ਦੀ ਫੀਸ ਬਾਦਲ ਸਾਹਿਬ ਭਰਦੇ ਰਹੇ ਆ, ਇਹ 'ਚ ਕੋਈ ਸ਼ੱਕ ਨਹੀਂ, ਭਾਵੇਂ ਉਹ ਬੱਚਾ ਕਿਸੇ ਸਕੂਲ 'ਚ ਪੜ੍ਹੇ। ਅਤੇ ਜੇ ਕਿਸੇ ਨੇ ਇਹਦਾ ਪ੍ਰੂਫ ਚਾਹੀਦਾ ਤਾਂ ਮੈਂ ਦੇ ਦੂੰਗਾ, ਬਹੁਤ ਵੱਡੀ ਉਦਾਹਰਨ ਆ ਮੇਰੇ ਕੋਲੇ ਵੀ ਬਾਦਲ ਸਾਹਿਬ ਨੇ ਇੱਕ ਬੱਚੇ ਦੀ ਫੀਸ ਭਰੀ ਹੈ ਅਤੇ ਅੱਜ ਉਹ ਬੱਚਾ ਗਵਰਨਮੈਂਟ ਜੋਬ 'ਤੇ ਹੈ ਆਪਣੇ ਏਰੀਏ ਦਾ। ਹੋਰ ਬਥੇਰੀਆਂ ਉਦਾਹਰਨਾਂ। ਅਤੇ ਬਾਕੀ ਯਾਰ ਵੀ ਐਂ ਆ, cm ਹੋਵੇ ਮਤਲਬ ਨਾਲ ਸਾਰੇ ਅਫਸਰ ਹੁੰਦੇ ਆ ਜਦੋਂ ਪਿੰਡਾਂ 'ਚ ਆਉਂਦੇ। ਬਾਦਲ ਸਾਹਿਬ ਦੀ ਇੱਕ ਆਦਤ ਸਭ ਤੋਂ ਵਧੀਆ ਸੀ ਵੀ ਹਰ ਤਿੰਨ ਮਹੀਨਿਆਂ ਬਾਅਦ ਪਿੰਡ 'ਚ ਉਹਨਾਂ ਨੇ ਆਉਣਾ, ਹਰੇਕ ਪਿੰਡ 'ਚ ਨਾਲ ਸਾਰੇ ਅਫਸਰ ਹੁੰਦੇ ਸੀ, ਡੀ ਸੀ ਸਾਹਿਬ, ਏ ਡੀ ਸੀ ਸਾਹਿਬ, ਐਸ ਡੀ ਓ ਅਤੇ ਤਹਿਸੀਲਦਾਰ ਸਾਹਿਬ, ਸਾਰੀ ਵੀ ਡੀ ਓ ਸਾਹਿਬ, ਅਤੇ ਨਾਲ ਹੁੰਦੇ ਸੀ ਪਿੰਡ ਵਾਲੇ। ਅਤੇ ਉਹਨਾਂ ਕੋਲ ਆਉਂਦੇ, ਅੱਧਾ ਪੌਣਾ ਘੰਟਾ ਪਿੰਡ 'ਚ ਲਾ ਕੇ ਜਾਂਦੇ। ਉਹ ਪੁੱਛਦੇ ਹੁੰਦੇ ਸੀ ਵੀ ਹਾਂ ਦੱਸੋ ਭਾਈ ਕੀ ਕੰਮ ਰਹਿੰਦਾ ਕੀ ਨਹੀਂ। ਮੈਨੂੰ ਯਾਦ ਆ ਜਦੋਂ ਮਤਲਬ ਸਾਡੇ ਪਤਾ ਉਦੋਂ ਰੌਲਾ ਹੁੰਦਾ ਸੀ ਵੀ ਇੱਟਾਂ ਖੜਵੰਜਾ ਲਾਉਂਦੇ ਹੁੰਦੇ ਸੀ ਆਪਣੇ ਪਿੰਡਾਂ 'ਚ। ਪਹਿਲਾਂ ਉਦੋਂ ਆਰ ਸੀ ਸੀ ਨਹੀਂ ਹੁੰਦੀ ਸੀ, ਨਾ ਸੜਕਾਂ ਹੁੰਦੀਆਂ ਸੀਗੀਆਂ, ਅਤੇ ਆਖਦੇ ਜੀ ਖੜਵੰਜਾ ਦੇ ਦਿਓ। ਫਿਰ ਬਾਦਲ ਸਾਹਿਬ ਆਖਦੇ ਯਾਰ ਵਾਰੀ ਵਾਰੀ ਖੜਵੰਜੇ ਨਾਲ ਆਪਾਂ ਐਂ ਕਰਦੇ ਹਾਂ, ਆਰ ਸੀ ਸੀ ਪਾ ਦਿੰਦੇ ਹਾਂ। ਅਤੇ ਉਹਦੇ ਵਾਸਤੇ ਪਤਾ ਨਹੀਂ ਕਿੰਨੇ ਕਰੋੜ ਦੇ ਕੇ ਗਏ ਸੀ ਉਹ। ਫਿਰ ਸਾਡੇ ਪਿੰਡ 'ਚ ਆਰ ਸੀ ਸੀ ਬਣੀ ਵੀ ਹੈ, ਸਾਡੇ ਕੀ ਸਾਰੇ lambi ਹਲਕੇ 'ਚ ਹੀ ਬਣੀਆਂ, ਐਂ ਜਲਾਲਾਬਾਦ 'ਚ ਬਣੀਆਂ। ਅਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਹੁਣ, ਮੈਂ ਬਥੇਰੀਆਂ video ਦੱਸ ਹੀ ਚੁੱਕਿਆ ਵੀ ਬਾਦਲ ਸਾਹਿਬ ਨੇ ਕੀ ਕੁਛ ਕਰਿਆ lambi ਹਲਕੇ ਵਾਸਤੇ। ਅਤੇ ਤੁਸੀਂ ਵੇਖ ਲਓ ਵੀ ਜਿਵੇਂ ਮਾਹੂੰ ਨੇ ਉੱਥੇ I T I ਬਣਾਈ ਹੈ ਕਿੱਡੀ ਵੱਡੀ, ਜਿੱਥੇ ਆਲ ਮਤਲਬ punjab ਦੇ ਲਾਇਸੈਂਸ ਬਣਦੇ ਆ, ਹੈਵੀ ਲਾਇਸੈਂਸ ਟਰੱਕਾਂ ਵਾਲੇ, ਅਤੇ ਨਾਲ ਨਾਲ ਸਾਰੇ ਪਿੰਡ ਨੂੰ ਰੁਜ਼ਗਾਰ ਮਿਲਿਆ ਹੋਇਆ ਵੀ ਕੋਈ ਹੋਟਲ ਬਣਾਈ ਬੈਠਾ, ਕੋਈ ਮਤਲਬ ਫੋਟੋ ਸਟੇਟ ਦਾ ਕੰਮ ਕਰੀ ਬੈਠਾ ਅੱਡੋ ਵੱਡ, ਬੰਦੇ ਲਾਲਚ ਲੱਗ ਜਾਂਦੇ ਆ। ਕਿੰਨੇ ਸਕੂਲ ਕਾਲਜ, ਕਿੰਨੀਆਂ I T ਆਈਆਂ ਆਪਣੇ lambi ਹਲਕੇ 'ਚ ਬਣੀਆਂ।
ਸਭ ਦੇ ਖਾਲ ਪੱਕੇ ਹੈ। ਸਭ ਤੋਂ ਵੱਡੀ ਗੱਲ ਟਿਊਬਵੈੱਲ ਕਨੈਕਸ਼ਨ ਹੈ, ਉਹ ਫ੍ਰੀ ਵੰਡੇ ਗਏ ਸੀ, ਫ੍ਰੀ, ਅਤੇ ਹੁਣ ਲੱਖਾਂ ਦੇ ਹਿਸਾਬ ਨਾਲ ਵੀ ਨਹੀਂ ਮਿਲਦੇ। ਕੁਛ ਨਹੀਂ ਸੀ ਇਹੋ ਜਿਹਾ ਕੰਮ ਜਿਹੜਾ ਤੁਸੀਂ ਕਿਹਾ ਹੋਵੇ ਅਤੇ ਨਾ ਪੂਰਾ ਹੋਇਆ ਹੋਵੇ। ਕੋਈ ਵੀ ਕੰਮ ਇਹੋ ਜਿਹਾ ਨਹੀਂ ਹੋਣਾ। ਜੋ ਜੋ ਦਿਮਾਗ 'ਚ ਆਇਆ ਉਹ ਉਹਨਾਂ ਨੇ ਪੂਰਾ ਕਰਿਆ, ਆਪਾਂ ਜੋ ਮੰਗ ਲਈਏ। ਹੂੰ ਅਤੇ ਬਥੇਰੇ ਆ ਨੌਕਰੀਆਂ ਕੱਢੀਆਂ ਗਈਆਂ, ਜਦੋਂ ਪੰਜਾਬ ਪੁਲਿਸ ਦੀ ਭਰਤੀ ਆਈ, ਬਥੇਰੇ ਮੁੰਡੇ ਲੱਗੇ ਸੀ, ਬਥੇਰੇ ਜਿੰਨੇ ਵੀ ਕਹਿ ਦਈਏ। ਸਾਡੇ ਪਿੰਡੋਂ ਹੀ ਕਿੰਨੇ ਮੁੰਡੇ ਲੱਗ ਗਏ ਸੀ, ਪਿੰਡੋਂ ਪਿੰਡੋਂ ਲੱਗੇ ਸੀ। ਅਤੇ ਜੇ ਆਪਾਂ ਹੁਣ ਗੱਲ ਕਰੀਏ ਬਠਿੰਡੇ ਦੀ, ਬਠਿੰਡੇ ਵਿੱਚ ਵੇਖ ਲਓ ਤੁਸੀਂ, ਪਹਿਲਾਂ ਕੀ ਹੁੰਦਾ ਸੀ? ਕੁਛ ਨਹੀਂ ਹੁੰਦਾ ਸੀ, ਅਤੇ ਅੱਜ ਬਠਿੰਡਾ ਬਹੁਤ ਸੋਹਣਾ ਬਣ ਗਿਆ ਜਿੰਨਾ ਵੀ ਕਹਿ ਦਈਏ। ਏਮਜ਼ ਬਠਿੰਡੇ ਵਿੱਚ ਸਭ ਤੋਂ ਵੱਡੀ ਗੱਲ ਏਮਜ਼, ਪੂਰੇ india ਵਿੱਚ ਏਮਜ਼ ਬਹੁਤ ਘੱਟ ਹੈ, ਤੁਹਾਨੂੰ ਸਭ ਨੂੰ ਪਤਾ ਹੀ ਹੈ, ਗਿਣਤੀ ਦੇ ਹੀ ਹੈ, ਅਤੇ ਉਹਨਾਂ ਵਿੱਚੋਂ ਬਠਿੰਡਾ। ਹੁਣ ਇੱਕ ਮੈਂ video ਥੱਲੇ ਕਮੈਂਟ ਕਰੀ ਜਾਂਦਾ ਸੀ ਮੁੰਡਾ ਵੀ ਸੈਂਟਰ ਨੇ ਬਣਾਇਆ ਜੀ। ਸੈਂਟਰ ਨੂੰ ਲੈ ਕੇ ਤਾਂ ਜੇ ਉਹਨਾਂ ਤੱਕ ਕੋਈ ਚੀਜ਼ ਪਹੁੰਚੀ ਹੈ ਵੀ ਸਾਡੇ ਏਮਜ਼ ਦੀ ਲੋੜ ਹੈ, ਵੀ ਸਾਡੇ ਪੇਸ਼ੈਂਟ ਬਹੁਤ ਹੁੰਦੇ ਆਪਣੇ ਤਾਂ ਤੁਸੀਂ ਵੇਖ ਲਓ ਕਿੰਨੇ ਕੁ ਕੈਂਸਰ ਦੇ ਪੇਸ਼ੈਂਟ ਹੈ ਜਿਹੜੇ ਰਾਜਸਥਾਨ ਨੂੰ ਵਿਚਾਰੇ ਜਾਂਦੇ ਸੀ। ਤਾਂ ਉਹ ਬੀਬੀ ਦੇ ਦਿਮਾਗ 'ਚ ਆਇਆ ਤਾਂ ਉਹਨਾਂ ਨੇ ਮਨਜ਼ੂਰੀ ਲਈ, ਫੇਰ ਹੀ ਬਣਿਆ। ਜ਼ਰੀਆ ਹੁੰਦਾ ਨਾ ਇੱਕ, ਆਪਦੀ ਆਪ ਕੋਈ ਚੀਜ਼ ਨਹੀਂ ਹੁੰਦੀ ਹੁੰਦੀ। ਜੇ ਤੁਹਾਡੇ ਪਿੰਡ 'ਚ ਵਿਕਾਸ ਹੋ ਰਿਹਾ ਤਾਂ ਸਰਪੰਚ ਕਰਾ ਰਿਹਾ, ਆਪਦੀ ਆਪ ਨਹੀਂ ਹੁੰਦਾ ਹੁੰਦਾ। ਅਤੇ ਉਹ ਬਣਾਇਆ, ਸਭ ਤੋਂ ਵੱਡੀ ਦੇਣ ਆ ਜਿਹੜੀ ਬਠਿੰਡੇ ਨੂੰ। ਅਤੇ ਉਹ ਤੋਂ ਬਾਅਦ ਤੁਸੀਂ ਵੇਖ ਲਓ ਵੀ ਸੜਕਾਂ ਛੁੜਕਾਂ ਕੀ ਕੁਛ ਨਹੀਂ ਬਣਿਆ ਬਠਿੰਡੇ 'ਚ ਯਾਰ। ਇਸ ਟਾਈਮ ਜੇ ਕੋਈ ਵੀ ਚੀਜ਼ ਪਹਿਲਾਂ ਆਉਂਦੀ ਹੈ ਨਾ ਪੰਜਾਬ 'ਚ, ਬਠਿੰਡੇ 'ਚ ਹੀ ਬਣਦੀ ਹੈ। ਤੁਸੀਂ ਉਹ ਵੇਖ ਲਓ ਆਪਣਾ ਜਿਹੜਾ ਬਣਿਆ ਹੋਇਆ ਪੂਲ ਵਾਲਾ, ਕਿੱਡਾ ਘੈਂਟ ਬਣਿਆ ਹੋਇਆ ਉਹ, ਉਹ ਨਾਂ ਭੁੱਲ ਗਿਆ ਉਹਦਾ ਮੈਂ, ਜਿਹੜਾ ਬਣਿਆ ਭੁੱਚੋ ਕੋਲੇ ਨਹਾਉਣ ਵਾਲਾ, ਬੜਾ ਘੈਂਟ ਬਣਿਆ ਹੋਇਆ ਉਹ, ਬਹੁਤ ਵੱਡਾ, ਮਤਲਬ ਨਾਰਥ india ਸਭ ਤੋਂ ਵੱਡਾ ਉਹ। ਉਹਦਾ ਨਾਂ ਸ਼ਾਇਦ ਪਣ ਕੁਛ ਇਹੋ ਜਿਹਾ, ਮਤਲਬ ਜਿੱਥੇ ਐਕਟੀਵਿਟੀਆਂ ਹੁੰਦੀਆਂ ਨਹਾਉਣ ਵਾਲੀਆਂ। ਚਲੋ ਤੁਹਾਨੂੰ ਦਿਮਾਗ 'ਚ ਤੁਹਾਡੇ ਆ ਹੀ ਗਿਆ ਹੋਣਾ, ਭਾਵੇਂ ਪ੍ਰਾਈਵੇਟ ਬੰਦੇ ਦਾ, ਪਰ ਐਂ ਆ ਵੀ ਇੱਕ ਹਾਂ ਸੱਚ, ਇੱਕ ਉੱਥੇ ਹੁਣ ਬਣਿਆ ਹੋਇਆ ਫੈਸ਼ਨ ਨਹੀਂ ਜਿਹੜਾ ਫੈਸ਼ਨ ਟੀ ਵੀ 'ਤੇ ਵੀ ਆਉਂਦਾ ਉਹਦਾ ਲੋਗੋ ਜਿਹਾ, ਉਹਨਾਂ ਦਾ ਕੋਈ ਕਲੱਬ ਬਣਿਆ ਬਹੁਤ ਤਕੜਾ, ਉਹ ਵੀ ਬਠਿੰਡੇ 'ਚ ਬਣਿਆ। ਮਤਲਬ ਬਥੇਰਾ ਕੁਝ ਬਠਿੰਡੇ 'ਚ ਆਇਆ ਅਤੇ ਆ ਵੀ ਰਿਹਾ, ਸਭ ਤੋਂ ਪਹਿਲਾਂ ਬਠਿੰਡੇ 'ਚ ਹੀ ਆਉਂਦਾ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈ ਹੋਰ ਬਥੇਰਾ ਕੁਛ ਹੈ ਯਾਰ, ਹੁਣ ਕੀ ਸਾਰੇ ਸਾਰਿਆਂ ਨੂੰ ਪਤਾ ਵੀ ਤਾਂ ਹੀ ਬਠਿੰਡੇ 'ਚ ਵੋਟ ਵੱਧਦੀ ਹੈ। ਬਠਿੰਡੇ ਦਾ ਨਕਸ਼ਾ ਬਦਲਤਾ ਇਹਨਾਂ ਨੇ। ਅਤੇ ਹੁਣ ਤਾਂ ਫਲਾਈ ਫਲੂਈ ਓਵਰ ਵੇਖੋ ਤੁਸੀਂ, ਮਿੰਟਾਂ ਵਿੱਚ ਬਠਿੰਡਾ ਕ੍ਰਾਸ ਹੋ ਜਾਂਦਾ, ਮਿੰਟਾਂ ਵਿੱਚ ਦੀ। ਜੋ ਚੀਜ਼ ਬਠਿੰਡੇ ਨੂੰ ਸੋਹਣਾ ਬਣਾਉਣ ਵਾਸਤੇ ਹੋ ਸਕਦੀ ਸੀ, ਬਠਿੰਡੇ ਦੀ ਡਿਵੈਲਪਮੈਂਟ ਵਾਸਤੇ ਹੋ ਸਕਦੀ ਸੀ, ਉਹ ਸਭ ਚੀਜ਼ ਬੀਬਾ ਜੀ ਨੇ ਕਰੀ ਹੈ। ਐਵੇਂ ਨਹੀਂ ਜਿੱਤੀ, ਤਾਂ ਹੀ ਜਿੱਤੀ ਹੈ ਚਾਰ ਵਾਰ। ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਅਤੇ ਧੰਨਵਾਦ ਬਠਿੰਡੇ ਦੇ ਲੋਕਾਂ ਦਾ ਜਿਨ੍ਹਾਂ ਨੇ ਮਤਲਬ ਬੀਬਾ ਜੀ ਦੇ ਕੰਮਾਂ ਨੂੰ ਵੋਟ ਪਾਈ ਹੈ। ਹੋਰ ਬਥੇਰੇ ਕੰਮ ਆ ਯਾਰ, ਹੁਣ ਮੇਰੇ ਦਿਮਾਗ 'ਚ ਵੀ ਨਹੀਂ ਆ ਰਿਹਾ ਅੱਧੇ ਤਾਂ। ਅਤੇ ਨਹੀਂ ਤਾਂ ਬਈ ਬਠਿੰਡੇ ਵਿੱਚ ਦੀ ਨਾ ਫਾਟਕਾਂ 'ਤੇ ਉਲਝੇ ਰਹਿੰਦੇ ਸੀ ਆਪਾਂ। ਅਤੇ ਸਭ ਤੋਂ ਪਹਿਲਾਂ ਤਾਂ ਉਹ ਰੋਡ ਬਣੀ ਹੈ ਜਿਹੜੀ ਬਾਦਲ ਨੂੰ ਜਾਂਦੀ ਹੈ, ਡੋਲਫਿਨ ਚੌਂਕ ਵਾਲੀ, ਕਿੱਡੀ ਘੈਂਟ ਰੋਡ ਬਣੀ ਆ ਉਹ। ਅਤੇ ਫਿਰ ਬਠਿੰਡੇ ਦੇ ਵਿੱਚ ਟੂਰਨਾਮੈਂਟ ਹੋਏ ਵਰਲਡ ਕਬੱਡੀ ਕੱਪ ਦੇ, ਬੱਲਾ ਆਪਣੇ lambi ਹੋਏ ਟੂਰਨਾਮੈਂਟ, ਜਿੱਥੇ ਵੱਡੇ ਵੱਡੇ ਐਕਟਰ ਆਏ ਬੋਲੀਵੁੱਡ ਦੇ। ਬਠਿੰਡੇ ਦਾ ਇੱਕ ਨਾਂ ਬਣਿਆ, ਬਠਿੰਡਾ ਕੀ ਚੀਜ਼ ਹੈ। ਹੁਣ ਦੂਰ ਦੂਰ ਤੱਕ ਬਠਿੰਡੇ ਨੂੰ ਜਾਣਦੇ ਆ। ਹੁਣ ਕਈ ਤਾਂ ਭਟਿੰਡਾ ਆਖਦੇ ਆ ਬੋਲੀਵੁੱਡ ਵਾਲੇ, ਬੰਬੇ ਵਾਲੇ। ਹੂੰ ਅਤੇ ਬਾਕੀ ਦੋਸਤੋ ਗੱਲ ਐਂ ਆ ਵੀ ਆਪਾਂ ਐਂ ਨਹੀਂ ਆਂਹਦੇ ਵੀ ਵੋਟ ਨਾ ਪਾਓ ਕਿਸੇ ਨੂੰ ਜਾਂ ਪਾਓ, ਤੁਸੀਂ ਕੰਮਾਂ ਨੂੰ ਵੋਟ ਪਾਓ। ਕੋਈ ਵੀ ਲੀਡਰ ਕਿਸੇ ਪਾਰਟੀ ਦਾ, ਭਾਵੇਂ ਉਹ akalidal ਹੈ, ਕਾਂਗਰਸ ਹੈ, ਆਪ ਹੈ, ਜਿਹਨੂੰ ਤੁਹਾਡਾ ਦਿਲ ਮੰਨਦਾ, ਭਾਵੇਂ ਬੀ ਜੇ ਪੀ ਹੈ, ਜੇ ਤੁਹਾਡੇ ਬੰਦਾ ਕੰਮ ਦਾ, ਤੁਹਾਡੇ ਲਈ ਕੰਮ ਕਰਦਾ, ਤੁਹਾਨੂੰ ਲੱਗਦਾ ਵੀ ਸਾਡੇ ਲਈ ਸਹੀ ਹੈ, ਤਾਂ ਉਹਨੂੰ ਵੋਟ ਪਾਓ, ਜਿਤਾਓ। ਹਾਂ, ਜੇ ਬੰਦਾ ਹੈ ਨਹੀਂ ਕੰਮ ਦਾ ਤਾਂ ਨਾ ਪਾਓ। ਕੰਮ ਕਰੂਗਾ ਤਾਂ ਬੰਦਾ ਵਾਰੀ ਵਾਰੀ ਬਣ ਜੂਗਾ, ਜੇ ਕੰਮ ਨਹੀਂ ਕਰਦਾ ਤਾਂ ਫਿਰ ਕੋਈ ਨਹੀਂ ਵੋਟ ਪਾਉਂਦਾ, ਤੁਹਾਨੂੰ ਵੀ ਪਤਾ। ਅਤੇ ਐਤਕੀ ਜਮਾਂ ਕੰਮਾਂ ਦੀ ਜਿੱਤ ਹੋਈ ਹੈ। ਸਭ ਤੋਂ ਵੱਡੀ ਗੱਲ, ਕਿਸੇ ਨੂੰ ਕੋਈ ਵੀ ਇੱਕ ਰੁਪਈਆ ਨਹੀਂ ਵੰਡਿਆ ਗਿਆ, ਕਿਸੇ ਨੂੰ ਕੋਈ ਦਾਰੂ ਨਹੀਂ ਵੰਡੀ ਗਈ, ਮੈਂ ਗਵਾਹ ਇਸ ਚੀਜ਼ ਦਾ। ਹਾਂ, ਕੋਈ ਸਰਪੰਚ ਆਪਦੀ ਮਰਜ਼ੀ ਨਾਲ ਦੇ ਰਿਹਾ ਤਾਂ ਕਿਸੇ ਨੂੰ ਅੱਡ ਗੱਲ ਹੈ, ਨਹੀਂ ਕਿਸੇ ਨੇ ਕੁਛ ਨਹੀਂ ਵੰਡਿਆ। ਜਮਾਂ ਸਹੀ election ਹੋਇਆ, ਸਹੀ ਰਿਜ਼ਲਟ ਆਇਆ। ਅਤੇ ਹੁਣ ਗਾਂਹ ਨੂੰ ਵੇਖੋ ਹੁਣ ਕੀ ਬਣਦਾ, ਗਿੱਦੜਬਾਹਾ ਸੀਟ ਕੀ ਕਹਿੰਦੀ ਹੈ, ਹੁਣ ਉਹ ਵੀ election ਨੇੜੇ ਹੈ, ਅਤੇ ਦੋ ਹਜ਼ਾਰ ਸਤਾਈ 'ਚ akalidal ਦੀ ਕੀ ਸਥਿਤੀ ਰਹੂਗੀ ਉਹ ਤੁਸੀਂ ਦੱਸ ਦਿਓ। ਅਤੇ ਬਾਕੀ ਤੁਹਾਡੇ ਹਿਸਾਬ ਨਾਲ ਕੀ ਕਰ ਰਹੇ ਹੈ ਵੀ ਬੀਬਾ ਜੀ ਬਠਿੰਡੇ 'ਚੋਂ ਲਗਾਤਾਰ ਜਿੱਤ ਰਹੇ ਆ ਅਤੇ ਜਾਂ lambi ਵਾਲੇ ਲੋਕਾਂ ਦਾ ਇੰਨਾ ਪਿਆਰ ਹੈ, ਕੀ ਕਾਰਨ ਹੈ, ਇਹ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ। ਮੈਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੂਗਾ। ਕੋਈ ਵੀ ਬੰਦਾ ਇਹਨੂੰ ਗੱਲ ਨੂੰ ਦਿਲ 'ਤੇ ਨਾ ਲਾਵੇ। ਮੇਰੇ ਦਿਲ 'ਚ ਗੱਲ ਆਈ, ਮੈंने ਕਿਸੇ ਨੇ ਪੁੱਛਿਆ, ਮੈਂ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤੁਹਾਨੂੰ ਵੀ ਪੁੱਛਦੇ ਹਾਂ, ਤੁਹਾਡੀ ਵੀ ਰੁਝਾਨ ਲੈਂਦੇ ਹਾਂ ਵੀ ਕੀ ਕੀ ਕਾਰਨ ਹੋ ਸਕਦੇ ਆ। ਅਤੇ ਕੋਈ ਬੰਦਾ ਜੈਲਸੀ ਨਾ ਕਰਿਆ ਕਰੇ ਯਾਰ, ਇਹ 'ਚ ਕੀ ਵੱਡੀ ਗੱਲ ਹੈ। ਆਪਾਂ ਐਂ ਨਹੀਂ ਆਂਹਦੇ ਵੀ ਅਸੀਂ ਹੋਰ ਕਿਤੇ ਜਿੱਤ ਗਏ, ਜਿੱਥੇ ਕੰਮ ਹੋਏ ਆਪਾਂ ਜਿੱਤ ਗਏ। ਹੂੰ ਕੰਮ ਤਾਂ ਇੱਥੇ ਪੰਜਾਬ 'ਚ ਬਹੁਤ ਹੋਏ ਆ। ਚਲੋ ਹਾਲਾਤ ਮਾੜੇ ਹੋ ਜਾਂਦੇ ਆ, ਕੋਈ ਚਾਹੁੰਦਾ ਨਹੀਂ ਹੁੰਦਾ ਮਾੜੇ ਕਰਨ ਨੂੰ, ਕੁਦਰਤੀ ਜੋ ਪਰਮਾਤਮਾ ਨੂੰ ਮਨਜ਼ੂਰ ਹੈ, ਜੋ ਚੀਜ਼ ਲਿਖੀ ਹੋਵੇ ਹੋ ਕੇ ਰਹਿੰਦੀ ਹੁੰਦੀ ਹੈ। ਵੈਸੇ ਇਹਨਾਂ ਨੇ ਕੰਮ ਕੁੰਮ ਵਾਲਿਆਂ ਧੱਜੀਆਂ ਕੱਢਤੀਆਂ ਸੀ, ਕੰਮ ਬਹੁਤ ਕਰੇ ਸੀ, ਬਹੁਤ ਜ਼ਿਆਦਾ। ਜਿਹੜੀ ਚੀਜ਼ ਯਾਰ ਬਣ ਸਕਦੀ ਸੀ ਪੰਜਾਬ 'ਚੋਂ ਬਣਾਈ ਹੈ। ਹੁਣ ਆਖਣ ਨੂੰ ਲੋਕ ਕੁਛ ਹੀ ਆਖੀ ਜਾਣ। ਅਤੇ ਮੈਂ ਇੱਕ ਵਾਰੀ ਫੇਰ ਆਣਾ, ਲੜਿਆ ਨਾ ਕਰੋ ਕਿਸੇ ਪਿੱਛੇ, ਆਪਦੀ ਏਕਤਾ ਬਣਾਈ ਰੱਖੋ, ਕੰਮ ਆਪੇ ਹੀ ਇੱਕ ਦੂਜੇ ਦੇ ਆਉਣਾ, ਅਤੇ ਕਿਸੇ ਦੇ ਲਈ ਦਿਲ 'ਚ ਵੈਰ ਵਿਰੋਧਤਾ ਨਾ ਰੱਖੋ, ਸਾਰੇ ਆਪਸ 'ਚ ਪਿਆਰ ਬਣਾ ਕੇ ਰੱਖੋ। ਅਤੇ ਕੋਈ ਗਲਤੀ ਫਲਤੀ ਹੋਈ ਹੋਵੇ ਉਹਦੇ ਲਈ ਮਾਫੀ ਮੰਗਦਾ। ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ video ਨਾਲ, ਨਵੇਂ ਬਲੌਗ ਨਾਲ। ਓਕੇ ਦੋਸਤੋ, ਬਾਏ ਬਾਏ, ਟਾਟਾ।